ਦੇਖ ਲੈ, ਚੰਗਾ ਖਾਂਦੀ ਆ, ਚੰਗਾ ਪਹਿਨਦੀ ਆ, ਕਦੇ ਇਹਨੂੰ ਅਸੀਂ ਖਾਣ ਨੂੰ ਨਹੀਂ ਰੋਕਿਆ, ਪਹਿਨਣ ਨੂੰ ਨਹੀਂ ਰੋਕਿਆ ਹੈ। ਕਹਿੰਦੇ ਜਿੰਨਾ ਵਧੀਆ ਟਾਈਮ ਕੱਢਦੀ ਹੈਗੀ, ਓਨੀ ਉਹ ਕਰਦੀ ਆ, ਦੇਖ ਲੈ।
ਨਾ ਨਾ, ਮੈਨੂੰ ਪਤਾ ਤਾਈ, ਤੁਸੀਂ ਬਹੁਤ ਧਿਆਨ ਰੱਖਦੇ ਹੋ ਫਿਰ।
ਭਗਾਉਂਦੀ ਹੈ ਇਹਦਾ ਮਤਲਬ।
ਹਾਂ ਹਾਂ।
ਹਾਂ, ਤੈਨੂੰ ਪਿੱਛੋਂ ਪਤਾ ਕੀ ਕਹਿ ਰਹੀ ਹੈ ਇਹ? ਗੱਲ ਦਾ ਅੰਤਰ ਕੱਢਿਆ ਤੈਂ? ਇਹਦਾ ਮਤਲਬ ਵੀ ਧਿਆਨ ਨਹੀਂ ਰੱਖਦੇ ਵੀ ਜਿੰਨੀ ਵਧੀਆ ਸੱਸ ਮੈਨੂੰ ਮਿਲੀ ਹੈ, ਸਭ ਨੂੰ ਮਿਲੇ। ਮਾੜੀ ਹੈ ਇਹਦੇ ਮੂਹਰੇ ਤਾਂ ਮੈਂ।
ਨਹੀਂ ਨਹੀਂ ਤਾਈ, ਤੈਨੂੰ ਵੀ ਵਹਿਮ ਹੈ।
ਨਾ।
ਭਾਬੀ ਤਾਂ ਇੰਨੀ ਸਾਊ ਆ।
ਮੈਂ ਤੈਨੂੰ ਕਦੇ ਕਿਹਾ ਮਾੜੀ? ਆ ਦੇਖ ਲਓ ਬਾਈ, ਜੇ ਮੈਂ ਚੰਗੀ ਕਹਿੰਦੀ ਆ ਤਾਂ ਵੀ ਮਾੜੀ ਵੱਜਦੀ ਆ, ਜੇ ਮਾੜੀ ਕਹੂੰਗੀ ਫਿਰ ਤਾਂ ਮੈਂ ਬੁਰੀ ਲੱਗਣੀ ਹੋਈ ਆ ਸਭ ਨੂੰ।
ਚੱਲ ਬਸ, ਘਰ ਦੇ ਪਰਦੇ ਰੱਖ ਲਿਆ ਕਰ। ਹਾਂ, ਤੂੰ ਦੱਸ ਕੰਮ ਆਇਆ ਸੀ ਕੋਈ?
ਉਹ ਚੱਲ ਤੁਸੀਂ ਕਿੱਥੋਂ ਮੈਂ ਤਾਂ ਦਾਲ ਲੈਣ ਆਇਆ ਸੀਗਾ।
ਅੱਛਾ, ਕੋਈ ਨਾ, ਲੈ ਜਾ ਦਾਲ।
ਬੀਬੀ ਨੇ ਅੱਜ ਬਣਾਈ ਨਹੀਂ ਹੈਗੀ, ਮੈਂ ਕਿਹਾ ਦਾਲ ਪਾ ਦੋ।
ਅੱਛਾ, ਕੋਈ ਨਾ, ਲੈ ਜਾ ਪੁੱਤ, ਇਹ ਵੀ ਤੇਰੇ ਘਰ ਹੈ। ਤੂੰ ਐਂ ਕਰ, ਉਹ ਫਰਿੱਜ ਤੇ ਜਿਹੜੀ ਦਾਲ ਪਈ ਆ ਨਾ, ਉਹ ਸਾਰੀ ਇਹਨੂੰ ਦੇ ਦੇ ਮੁੰਡੇ ਨੂੰ, ਲੈ ਜੂਗਾ।
ਕੋਈ ਨਾ ਮਾਂ, ਦੇ ਦਿੰਦੀ ਹੈਗੀ।
ਸਾਰੀ ਫੜਾ ਦੇ, ਚੰਗਾ?
ਠੀਕ ਆ, ਠੀਕ ਆ।
ਚੱਲ ਲੈ ਜਾ ਪੁੱਤ, ਖਾ ਲਿਓ ਰੋਟੀ।
ਹਾਂ ਹਾਂ, ਭਾਬੀ ਗੱਲ ਸੁਣ।
ਹਾਂ ਬਾਈ।
ਤੂੰ ਤਾਂ ਇੰਨੇ ਰਿਸ਼ਤੇ ਕਰਾਤੇ, ਮੈਂ ਵੀ ਕੱਲਾ ਕੱਲਾ ਮੁੰਡਾ ਹਾਂ, ਮੈਨੂੰ ਵੀ 6-7 ਕਿੱਲੇ ਆਉਂਦੇ ਨੇ। ਤੂੰ ਮੇਰੇ ਵਾਸਤੇ ਵੀ ਕੋਈ ਦੇਖ ਲੈ ਸੋਹਣੀ ਜਿਹੀ ਆਪਦੇ ਵਰਗੀ।
ਅੱਛਾ, ਮੇਰੇ ਵਰਗੀ ਭਾਲਦਾ ਹੈ ਤੂੰ? ਨਾ ਮੇਰੀ ਗੱਲ ਸੁਣ, ਕੁੜੀਆਂ ਕਿਤੇ ਧਰੀਆਂ ਪਈਆਂ ਨੇ, ਝਾੜਾਂ ਨੂੰ ਨਹੀਂ ਲੱਗਦੀਆਂ ਵੀ ਤੋੜ ਹੀ ਲਿਆਉਣੀਆਂ ਨੇਗੀਆਂ, ਬਥੇਰੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ।
ਉਹ ਚੱਲ ਭਾਬੀ, ਤੇਰੀ ਨਿਗਾਹ 'ਚ ਤਾਂ ਬਥੇਰੀਆਂ ਹੋਣਗੀਆਂ, ਤੂੰ ਤਾਂ ਇਹ ਕੰਮ ਕਰਦੀ ਐ।
ਬੇ ਮੇਰੀ ਗੱਲ ਸੁਣ, ਅੱਜ ਕੱਲ ਤਾਂ ਲੋਕ ਕੁੜੀਆਂ ਚੰਗੇ ਭਲਿਆਂ ਦੇ ਨਹੀਂ ਵਿਆਹ ਕਰਾਉਂਦੀਆਂ, ਆ ਤੇਰੇ ਵਰਗੇ ਸਿੱਧਰੇ ਨਾਲ ਕਿੱਥੋਂ ਕਰਾ ਲੈਣਗੀਆਂ, ਹੈਂ?
ਕਮਾਲ ਗੱਲ ਕਰਦੀ ਆ ਭਾਬੀ ਤੂੰ। ਮੇਰੀ ਗੱਲ ਸੁਣ, ਜਿਹੜਾ ਬੰਦਾ ਜੇਬ 'ਚ 50,000 ਰੁਪਇਆ ਲੈ ਕੇ ਘੁੰਮਦਾ ਹੋਵੇ, ਭਲਾ ਉਹ ਸਿੱਧਰਾ ਹੋ ਸਕਦਾ ਹੈ?
ਨਾ ਨਾ, 50,000 ਦੇਖਾਂ।
ਆਹੋ।
ਅੱਛਾ, ਬੂ ਮੈਂ ਮਰ ਜਾਂ। ਲੈ ਬੇ।
ਨਾ ਭਾਬੀ, ਮੇਰੀ ਗੱਲ ਸੁਣ।
ਹਾਂ।
ਤੂੰ 50,000 ਤਾਂ ਫੜ ਲਿਆ, ਮੈਨੂੰ ਨਾ ਤਾਂ ਤੈਂ ਕੁੜੀ ਦਿਖਾਈ, ਤੂੰ ਫੋਟੋ ਹੀ ਦਿਖਾ ਦੇ।
ਬੇ ਫੋਟੋ ਤਾਂ ਤੈਨੂੰ ਮੈਂ ਦਿਖਾ ਦੂੰਗੀ, ਹੁਣ ਤੂੰ ਜਮਾ ਫਿਕਰ ਨਾ ਕਰ, ਸਾਰਾ ਮੇਰੇ ਸਿਰ ਤੇ ਛੱਡ ਦੇ। ਮੈਂ ਤਾਂ ਟਿੱਬੇ ਤੇ ਪਾਣੀ ਚਾੜਿਆ ਲੈ, ਤੂੰ ਫਿਕਰ ਕਾਹਤੋਂ ਕਰਦਾਗਾ? ਦੇਖੀਂ ਤਾਂ ਸਹੀ, ਕੁੜੀ ਤਾਂ ਮੈਂ ਤੈਨੂੰ ਇੰਨੀ ਸੋਹਣੀ ਦਿਖਾਉਂਗੀ ਵੀ ਆਪਣੇ ਪਿੰਡ ਦੇ ਵਿੱਚ ਨਾ ਕੋਈ ਹੋਣੀ ਨਹੀਂ ਉਹਦੇ ਵਰਗੀ, ਕੂੰਜ ਵਰਗੀ ਕੁੜੀ ਲਿਆ ਕੇ ਦਊਂ ਤੈਨੂੰ।
ਲੈ ਭਾਬੀ।
ਹਾਂ, ਤੈਨੂੰ ਮੈਂ ਦਿਖਾਉਣੀ ਆ, ਖੜ ਜਾ।
ਹਾਂ, ਫੋਟੋ ਦਿਖਾ ਦੇ।
ਆ ਸਾਡੀ ਬੁੜੀ ਨੂੰ ਨਾ ਦੱਸ ਦੀਂ, ਤੈਨੂੰ ਪਤਾ ਇਹ ਤਾਂ ਪਹਿਲਾਂ ਹੀ ਭਾਨੀ ਮਾਰ ਦਿੰਦੀ ਆ।
ਨਾ ਨਾ, ਨਹੀਂ ਦੱਸਦਾ।
ਹਾਂ।
ਤੂੰ ਫੋਟੋ ਤਾਂ
ਕਹਿੰਦੇ ਹੁੰਦੇ ਆ ਨਾ, ਜੇ ਅਗਲੇ ਦੋ ਸਿਰ ਭਿੜਦੇ ਕੋਈ ਹੀ ਜਰਦਾ ਹੁੰਦਾ, ਇੱਥੇ ਭਾਨੀ ਮਾਰਨ ਵਾਲੇ ਤਾਂ ਥਾਂ ਥਾਂ ਤੇ ਬੈਠੇ ਨੇ।
ਗੱਲ ਪੱਕੀ ਹੈ ਭਾਬੀ ਤੇਰੀ।
ਹਾਂ, ਤੂੰ ਮੈਨੂੰ ਐਂ ਦੱਸ, ਜਿਹੜੀ ਆਹ ਕੁੜੀ ਆ, ਦੱਸ ਤੈਨੂੰ ਕਿਹੋ ਜਿਹੀ ਲੱਗੀ ਆ?
ਆਹ ਕੁੜੀ?
ਹਾਂ।
ਇੰਨੀ ਸੋਹਣੀ?
ਵੇ ਸੋਹਣੀ ਤਾਂ ਬਥੇਰੀ ਆ, ਤਾਂ ਹੀ ਤਾਂ ਮੈਂ ਤੈਨੂੰ ਰਿਸ਼ਤਾ ਕਰਾਉਣਾ ਇਹਦਾ।
ਵਾਹ ਭਾਬੀ, ਮੈਨੂੰ ਤਾਂ ਯਕੀਨ ਹੋ ਗਿਆ, ਤੂੰ ਬਹੁਤ ਸੰਸਕਾਰੀ ਐ। ਮੈਨੂੰ ਪਤਾ ਹੈ ਤੂੰ ਆਪਦੇ ਵਰਗੀ ਮੈਨੂੰ ਲੈ ਕੇ ਆਏਂਗੀ। ਇਹ ਤਾਂ ਮੈਨੂੰ ਤੇਰੇ ਵਰਗੀ ਹੀ ਲੱਗਦੀ ਐ, ਸੁਭਾਅ ਦੀ ਵੀ ਤੇਰੇ ਵਰਗੀ ਲੱਗਦੀ ਐ।
ਵੇ ਤੂੰ ਮੇਰੇ ਤੇ ਕਾਹਨੂੰ ਡੋਰੇ ਡਾਲੀ ਜਾਨਾਗਾ? ਮੈਂ ਤਾਂ ਤੈਨੂੰ ਆਪਦੇ ਨਾਲੋਂ ਵੀ ਸੋਹਣੀ ਲਿਆ ਕੇ ਦਊਂਗੀ।